ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆ ਰਾਜਵੀਰ ਤੇ ਬਾਈ ਸੋਨੀ ਉਹਨਾਂ ਕੋਲ। ਦੇਖੋ ਅੱਜ ਵੀ ਝੋਟੀਆਂ ਹੈਗੀਆਂ, ਨਾਲ ਮੱਝਾਂ ਵੀ ਆ ਤੇ ਹੈ ਵੀ ਸੱਤ ਅੱਠ ਆ, ਤੇ ਭਾਅ ਵੀ ਵੇਖਿਆ ਜਿਹੜੇ ਬਾਈ ਉਹਨਾਂ ਦਾ, ਉਹੀ ਕੰਮ ਆ ਜਾਣਾ ਪੀਲੀ ਵਾਲਾ ਲਈ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ
ਵਧੀਆ ਸੰਦੀਪ ਜੀ, ਤੁਸੀਂ ਵਧੀਆ?
ਹੋਰ ਸੁਣਾਓ,
ਸੰਦੀਪ ਜੀ, ਤੁਸੀਂ ਸੁਣਾਓ?
ਅਕਾਲ ਮਾਲਕ ਦੀ ਮੌਜਾਂ
ਮੌਜਾਂ ਲੱਗੀਆਂ?
ਮਰ ਜਾਂਗੇ ਭਾਊ ਮੌਜਾਂ ਸੰਦੀਪ ਸਿੰਘ।
ਲੱਗੀਆਂ
ਮੌਜਾਂ ਲੱਗਣੀਆਂ ਬਾਈ।
ਅੱਜ ਵੀ ਸੰਦੀਪ ਸਿੰਘ ਉਹ ਪਾ ਕਰ ਦਨੇ ਆ
ਹਾਂ, ਜਿਹੜੇ ਮਿਲਣੇ ਹੀ ਨਹੀਂ
ਜਿਹੜੀਆਂ ਮਿਲਣੀਆਂ ਨੇ, ਉੜਦੀਆਂ ਜਾਂਦੇ, ਮਿਲਣਗੀਆਂ ਨੇ ਜ਼ਰੂਰ। ਆਪਾਂ ਇਹ ਨਹੀਂ ਕਹਿਣਾ ਕਿ ਮਿਲਣੀਆਂ ਨਹੀਂ, ਮਿਲਦੀਆਂ ਕਿਤੇ ਕਿਤੇ ਆਪਾਂ ਨੇ ਇਹ ਇੱਥੇ ਮਿਲਣੀਆਂ ਜੀ।
ਨਹੀਂ ਮਿਲਣਗੇ, ਇੱਥੇ ਮਿਲਣਗੇ, ਮਤਲਬ ਕਹਿਣ ਦਾ ਮਤਲਬ। ਚਲੋ
ਹਾਂ, ਇੱਥੇ ਮਿਲ ਲਏ।
ਅੱਜ ਵੀ ਤਿੰਨ ਮਈਆਂ ਉਹ ਹੀ ਜਿਹੜੀਆਂ ਇੱਕੋ ਭਾਅ ਦੀਆਂ ਹੋਣਗੀਆਂ।
ਹਾਂਜੀ, ਅੱਛਾ
ਠੀਕ ਆ। ਆ ਮੈਂ ਵੇਖ ਨੀਲੀ ਦੀ ਤੇ ਬੱਚਾ ਵਿਖਾ ਨਾ ਮੜਾ ਆ ਸੰਦੀਪ, ਬਾਈਆਂ ਦਿਨਾਂ ਦਾ ਕਟਾ ਵਾ, ਵੀਹਾਂ ਜਾਂ ਬਾਈਆਂ ਦਿਨਾਂ, ਕੋਈ ਮੂੰਹ ਪੁੱਟ ਕੇ ਵੇਖ ਲਿਆ ਗੇ।
ਨੀਲੇ ਨਾ ਜੀ, ਪਹਿਲਾਂ ਨਾ ਸ਼ੰਭੂ ਆ ਕੱਟਾ ਵਿਖਾ ਪਹਿਲਾਂ। ਬਸ ਠੀਕ ਆ ਨਾ ਨਹੀਂ ਠੀਕ।
ਤੇ ਵੇਖ ਕੱਟੇ ਦੀ ਨਸਲ ਯਾਦ ਵੇਖ। ਤੇ ਮੈਂ ਥੱਲੇ ਦੁੱਧ ਬਾਰਾਂ ਕਿਲੋ ਠੰਡਾ ਆਊਗਾ, ਗਿਆਰਾਂ ਕਿਲੋ ਦੀ ਆਨਲਾਈਨ ਗਾਰੰਟੀ। ਜਿਹੜਾ ਘਰੇ ਆਊਗਾ ਨਾ ਨੀਲੀ ਦੇ, ਉਹਨੂੰ ਬਾਰਾਂ ਕਿਲੋ ਦੁੱਧ ਚਵਾਵਾਂਗੇ ਜਿਹੜਾ ਘਰੇ ਆਊਗਾ।
ਲਓ ਜੀ, ਮੈਂ ਨੀਲੀ ਤੋਰ। ਬਸ ਠੀਕ। ਇਹ ਇੱਕ ਮਿੰਟ, ਪਹਿਲਾਂ ਸਿੰਗ ਵਿਖਾਓ ਕਰਾਂ ਦੀ।
ਹਾਂ,
ਸਿੰਗ ਦਾ ਹੈਗਾ ਚਲੋ ਖੁੱਲਾ ਜਿਹਾ, ਪਰ ਨਸਲ ਮੈਂ ਇਹਦੇ ਕੱਦ ਕੱਦ ਵੇਖੋ,
ਪਰ ਮੈਂ ਵੇ ਵੇ ਮੈਂ ਗੱਡੀ ਵੱਡੀ ਸੰਦੀਪ, ਵੇ ਸੋਹਣੀ ਦੇ ਵੇ ਬਰਾਬਰ ਦੀ ਆਉਂਦੀ। ਵੇ ਸੋਹਣੀ ਖਲੋ ਲਾਗੇ ਓਏ, ਇੱਥੇ ਕਰ ਇਹ ਵੀ ਇਦਾਂ।
ਉਹਨੇ ਕਿੱਥੋਂ ਕੱਢ ਕੇ ਲਿਆਂਦੀ ਏ? ਬਾਹਲੀ ਤਗੜੀ ਬਲਾ ਹੈ।
ਵੇ ਵੇ ਇਧਰ ਸੰਦੀਪ ਸਿੰਘ ਵੀਰ ਮੇਰਾ, ਕੋਈ ਆਪਣੇ ਹਿਸਾਬ ਨਾਲ ਹਾਈਟ ਦਾ ਅੰਦਾਜ਼ਾ ਲਾ ਲੇ।
ਵਾਹ ਜੀ ਵਾਹ, ਨਹੀਂ ਠੀਕ ਆ ਬਈ।
ਵੇ ਵੇ ਮੈਂ ਇਹਦੇ ਕੱਟ ਵਾਲੀ ਸੰਦੀਪ ਨੂੰ ਬੱਗੀ ਮੋਛਾਂ ਦੇ ਆ।
ਮੈਂ ਮੈਂ ਵੀ ਬੜੀ ਚੰਗੀ ਵੱਡੀ, ਕੱਦ ਬਹੁਤ ਆ। ਆਪਣੇ ਇਲਾਕੇ ਲਈ ਆ।
ਆਪਣੇ ਆਪਣੇ ਸੰਦੀਪ, ਆਪਣੇ ਇਲਾਕੇ ਚੋਂ,
ਇਲਾਕੇ ਚ ਲਈ, ਆਪਣੇ ਚ ਲਈ, ਆਪਾਂ ਨੀ ਝੂਠ ਮਾਰਨਾ।
ਲੈ ਜੰਮੋ, ਇਹ ਇੱਥੇ ਖੜ, ਐ ਪਹਿਲਾਂ ਫੋਟੋ ਫੋਟੋ ਖਿੱਚ ਨੀਲੀ ਦਾ ਫੇਰ।
ਆਪਾਂ ਨੇ ਝੂਠ। ਵੇ ਆ ਵੇ ਵੇ ਨੀਲੀ ਦੇ ਖਿੱਚ ਫੋੜ। ਇੱਧਰ ਆਓ ਸੋਹਣੇ ਲਾਗੇ।
ਓਕੇ ਆ। ਆ
ਓਕੇ, ਹਾਂ ਚੱਲ। ਵੇ ਵੇ ਮੈਂ ਨਾ ਵੱਡੀ ਮੈਂ ਸੰਦੀਪ, ਇਹ ਜਿਹੜੇ ਬੰਦਿਆਂ ਲਈ ਨਾ, ਉਹ ਆਂਦੇ ਅਸੀਂ ਨਾ ਵਾਨ ਦੇ ਬੱਚੇ ਨੂੰ ਦੁੱਧ ਛੱਡਦੇ ਰਹੇ ਆ, ਬੱਚੇ ਨੂੰ ਦੁੱਧ ਛੱਡਦੇ ਰਹੇ।
ਚਲੋ ਵੀ ਕਰੋ। ਤੇ ਕੱਦ ਵੇਖ ਪੂਰਾ, ਪੂਰੀ ਵੱਡੀ ਆ। ਹਾਂਜੀ ਹਾਂਜੀ, ਉਹ ਦੇਖੀ ਇਹ ਬੱਚੇ ਬੜਾ ਪੜਿਆ ਉਹਨਾਂ ਨੇ।
ਉਹ ਆਂਦੇ ਅਸੀਂ ਕਿਲੋ ਡੇਢ ਕਿਲੋ ਚਵਾ ਲੈਣਾ, ਅਸੀਂ ਮੁੜ ਕੇ ਆ ਕੇ ਚਵਾਈ ਕੀਤੀ ਨਾ ਜਦੋਂ ਮੈਂ ਦੀ ਬਾਰਾਂ ਕਿਲੋ, ਮੈਂ ਦੁੱਧ ਚੌਦਾਂ ਕਿਲੋ ਹੀ ਕਰ ਜੂਗੀ ਜਿਹੜਾ ਵੰਡ ਬਣੇਵਾ ਪਾਊਗਾ ਮੈਂ ਨੂੰ।
ਹਾਂ ਹਾਂ ਠੀਕ ਆ।
ਤੇ ਐਡੀ ਮੈਂ ਸੰਦੀਪ ਜੇ ਚੌਦਾਂ ਪੰਦਰਾਂ ਕਿਲੋ ਨਾ ਦੁੱਧ ਕਿਹਨੇ ਦੇਣਾ?
ਨਾ ਫੇਰ ਉਹਨੇ ਕੀ ਕਰੂ ਬਿਲਕੁਲ।
ਬਾਕੀ ਆਪਣਾ ਅੰਦਾਜ਼ਾ ਵੀਰ ਮੇਰਾ ਕੋਈ ਲਾ ਲੇ, ਆਪਣੇ ਤੋਂ ਸਾਰੇ ਸਮਝਦਾਰ ਆ ਹਨਾ।
ਹਾਂ ਠੀਕ।
ਤੇ ਸੰਦੀਪ ਸਿੰਘ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਈਏ, ਏੜੀ ਦੀ ਮੈਂ ਦਾ ਲੋਕੀ ਬੜਾ ਮੁੱਲ ਮੰਗਦੇ ਆ।
ਹੂੰ
ਠੀਕ ਆ, ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਆਪਣੀ ਸਮਝ ਲਾ ਲੇ।
ਹਾਂਜੀ,
ਤੇ ਮੁੱਲ ਤੇ ਭਾਵੇਂ ਸੰਦੀਪ ਸਿੰਘ ਸਵਾ ਲੱਖ ਕਰਾ ਲਾ, ਪਰ ਸਵਾ ਨਹੀਂ ਆਪਾਂ ਕਰਨਾ।
ਹਾਂ
ਜੇ ਸਵਾ ਕਰ ਲਿਆ ਤੇ ਮੁੜ ਕੇ ਉੱਡਦੀਆਂ ਨਹੀਂ ਜਾਣੀਆਂ।
ਨਹੀਂ ਨਹੀਂ ਬਿਲਕੁਲ
ਇਹ ਕਰਕੇ ਮੈਂ ਨਾ ਮੁੱਲ ਕਰਨਾ ਪੱਧਰਾ ਆ। ਅੱਜ ਮੈਂ ਨਾ ਤੁਈਓ ਕਰਦੇ ਮੁੱਲ ਇਹਦਾ ਆਪੇ ਹੀ ਸਵਾ ਜੋ ਵੀਹ ਛੋੜ ਇੱਕ ਪੰਜ ਦੀ ਦੇ ਦਈਏ ਕਿ ਜ਼ਿਆਦਾ?
ਨਹੀਂ ਆਪੀ ਨਹੀਂ, ਮੁੱਲ ਦਾ ਵੈਸੇ ਸਹੀ ਆ, ਤੇ ਜੇ ਕੋਈ ਹੈਗੀ ਕਰਿਆ ਕੱਢ ਦਈਏ।
ਪਰ ਨਹੀਂ ਨਹੀਂ ਗੁੰਜਾਇਸ਼ ਹੈਗੀ ਹਲੇ ਪੰਜ ਹੋਰ ਛੱਡ।
ਇਹ ਪਚਾਨਵੇਂ ਦੀ ਦੇ ਦੇਣੀ ਆ, ਪਚਾਨਵੇਂ ਦੀ
ਹਾਂ ਨਾ ਮੈਂ ਜਿਹੜੀ ਦੋ ਸੌ ਛੋੜ ਹੀ ਹੋਣੀ ਆ
ਲਓ ਜੀ
ਹਜ਼ਾਰ ਹੀ ਕਰ ਦਾਂਗੇ।
ਯਾਰ ਹੀ ਛੋੜ, ਚੁਰਾਨਵੇਂ ਦੀ ਜਾ।
ਵੇਖ ਲਓ ਹੁਣ, ਮੈਂ ਵੇਖ ਲਓ ਕੱਦ ਕਿੱਡਾ ਤੇ ਰੇਟ ਵੀ ਵੇਖ ਲਓ ਕੱਦ
ਮੈਂ ਨਾ ਸੰਦੀਪ ਸਿੰਘ ਰੇਟ ਸਾਰੇ ਹੈਰਾਨ ਕਰਨ ਵਾਲੇ ਪਾ ਦੇਣੇ ਅੱਜ ਆਪਾਂ।
ਬਾਜ ਹੁਣ ਨਹੀਂ ਘਟਾਣੇ, ਇੱਧਰ ਆ ਕੇ ਕਰਾ ਦੇ।
ਹਾਂ ਹੁਣ ਨਹੀਂ। ਆਹ ਝੋਟੀ ਹੈ ਦੂਜੇ ਸੂਏ।
ਇਹ ਇਹ ਵੀ ਸੂਈ,
ਹਾਂਜੀ, ਸੂਈ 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 ਸੂਈ
ਇਹ ਵੀ ਸੂਈ ਸੂਈ ਦਸ ਕਿਲੋ ਐ ਮਿੰਤੀ ਦਾ ਦੁੱਧ ਹੋਊਗਾ, ਜਿਹੜਾ ਲੀਟਰ ਨਾਲ ਬਣਾ ਕੇ ਦਵਾਂਗੇ ਘਰੇ।
ਦੁੱਧ ਕਿੰਨਾ? ਦਸ ਕਿਲੋ। ਲਓ ਜੀ, ਦਸ ਕਿਲੋ ਮਿੰਤੀ ਦਾ। ਸਿੰਘ ਸਿੰਘ ਦਾ ਵੀ ਵੇਖੋ ਕਰੇ, ਸੋਹਣੀ ਝੋਟੀ ਵੇਖੋ।
ਬਸ ਬਸ ਸੰਦੀਪ ਸਿੰਘ ਵੇ, ਸੰਦੀਪ ਸਿੰਘ ਝੋਟੀ ਵੇ, ਮੁਖੜਾ ਵੇ,
ਹਾਂ ਹਾਂ, ਕਰਾ ਸ਼ਮੂ ਮੁਖੜਾ ਮੁਖੜਾ ਚੰਗੀ ਤਰ੍ਹਾਂ ਕਰਾ ਦੇ। ਹਾਂ, ਲੇਵਾ ਲੂਵਾ ਵੇਖੋ, ਚੰਗੀ ਆ। ਬਸ ਠੀਕ ਆ, ਆਣ ਦੋ।
ਬਹੁਤ ਜ਼ਿਆਦਾ ਚੰਗੀ ਝੋਟੀ ਸੰਦੀਪ।
ਕੱਟਾ ਮਗਰ ਕੱਟੀ ਆ,
ਨਹੀਂ ਕੱਟੀ ਮੇਰੇ ਹਿਸਾਬ ਨਾਲ ਇਹਦੇ। ਹਾਂ ਕੱਟੀ ਆ, ਕੱਟੀ ਕੱਟੀ।
ਕੱਟੀ ਇਹਦੇ ਮਗਰ।
ਬੱਚੇ ਐਂਡ ਤੇ ਸੰਦੀਪ ਚੈੱਕ ਕਰਾਉਣੇ ਸਾਰਿਆਂ ਦੇ।
ਕੋਈ ਗੱਲ ਨਹੀਂ। ਹਾਂਜੀ ਫਿਰ।
ਸੰਦੀਪ ਮੁੱਲ ਭਾਵੇਂ ਇਹਦਾ ਕਰਾ ਲਈਏ ਨੱਬੇ, ਪਰ ਨੱਬੇ ਨੱਬੇ ਨਹੀਂ, ਸਾਰੇ ਕੁਛ ਛੱਡ ਕੇ ਨਾ ਇਹ ਅੱਸੀ ਹਜ਼ਾਰ ਦੀ ਮੈਂ ਦੇਣੀ
ਹੂੰ
ਛਿਹੱਤਰ ਹਜ਼ਾਰ ਦੀ ਦੇ ਦੇਣੀ ਆ,
ਹਾਂ ਨਾ ਹੀ ਹੋਣੀ ਉਹ।
ਹਾਂ, ਨਹੀਂ ਉਹ ਜਿਵੇਂ
ਪੰਜ ਸੌ
ਪਝੱਤਰ ਦੀ
ਕਿਸੇ ਦਾ
ਛੋੜ ਪਝੱਤਰ ਦੀ,
ਦੇ ਦਾਂਗੇ, ਪਝੱਤਰ ਚੋਂ ਵੀ ਦੋ ਸੌ ਛੋੜ ਆ।
ਕਿਉਂ ਪਝੱਤਰ ਦੋ ਦਾ ਛੋੜ।
ਪਝੱਤਰ ਜੋ ਦੋ ਸੌ ਛੋੜ।
ਚਲੋ ਦੋ ਸੌ ਹੀ ਆ ਮੇਰੇ ਵੇਖੋ।
ਹਾਂ ਸੰਦੀਪ ਆ ਮੈਂ ਤੀਜੇ ਸੂਏ, ਹਾਂ ਗੱਭਣ ਹੀ ਮੈਂ, ਹਾਂ ਹਾਂ ਆ ਆ ਗੱਭਣ ਹੀ ਮੈਂ।
ਅੱਛਾ, ਗੱਬਣ। ਅੱਛਾ, ਗੱਬਣ ਇਹ। ਲਓ ਜੀ, ਇਹ
ਆ ਗੱਭਣ ਆ ਇੱਕ ਮੈਂ ਵਿੱਚ
ਆ ਵੇ ਭਾ ਛੋੜੇ ਛੋੜੇ ਰੱਖਣੇ ਆ ਇਹ, ਮੈਂ ਤਾਂ ਹੁਣ ਛੋੜੇ ਛੋੜੇ ਭਾ ਸ਼ੁਰੂ।
ਗੱਬਣ, ਇਹ ਵੇਖੋ ਭਾ ਵੇਖੀ ਚੱਲੋ ਕਰਾ ਲਈ। ਹਾਂ, ਨਹੀਂ ਨਹੀਂ, ਉਹਦਾ ਭਾ ਵੇਖੀ ਚੱਲ ਸਾਰੇ।
ਮੈਂ ਨਾ ਅੱਜ ਮੰਡੀ ਵਾਲਾ ਕੰਮ ਹੀ ਬਸ ਬਸ ਸੰਦੀਪ ਸਿੰਘ ਵੇ ਮੈਂ ਕੋਈ ਤੀਜੇ ਸੂਏ ਮੈਂ ਹੀ ਸੰਦੀਪ ਦੁੱਧ ਮੈਂ ਦੇ ਸਕਦੀ ਆ
ਮੰਡੀ ਵਾਲਾ ਕੰਮ ਹੀ ਬਣ ਗਿਆ ਬਸ। ਹਾਂਜੀ,
ਸੂਆ ਤੀਜਾ ਹੋਊਗਾ ਸੰਦੀਪਾ।
ਦਸ ਕਿਲੋ ਦੇ ਦੇ, ਗਿਆਰਾਂ ਦੇ ਦੇ, ਬਾਕੀ ਅਗਲਾ ਆਪਣੀ ਸਮਝਣਾ ਲਵੇ।
ਨਹੀਂ ਠੀਕ ਆ,
ਹਲੇ ਸੰਦੀਪ ਪੰਜ ਚਾਰ ਦਿਨ ਮੈਂ ਨਹੀਂ ਸੁਣਦੀ ਮੈਨੂੰ ਲੱਗਦਾ, ਆਪਣੀ ਐ ਤਪਾਈ ਪਾਸ ਕਰਕੇ ਮੈਂ ਲਵੇ, ਠੀਕ ਨਹੀਂ ਸੰਦੀਪ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਸਹੀ ਗੱਲ ਆ।
ਬਾਕੀ ਵੀਰ ਮੇਰੇ ਕਈ ਫੋਨ ਕਰਦੇ ਹੁਣ ਆਪਣਾ। ਆ
ਹਾਂ ਠੀਕ ਆ।
ਚੱਲ
ਹਾਂਜੀ ਫਿਰ।
ਸੰਦੀਪ ਮੁੱਲ ਭਾਵੇਂ ਪਝੱਤਰ ਕਰਾ ਲਾ,
ਹਾਂ,
ਪਰ ਨਹੀਂ ਤਿੰਨ ਛੋੜ ਬਹੱਤਰ ਦੀ ਦੇ ਦਈਏ,
ਨਹੀਂ
ਸੱਤਰ ਦੀ ਦੇ ਦਈਏ, ਦੋ ਹਜ਼ਾਰ ਹੋਰ ਛੋੜ ਆ,
ਅਠਾਹਠ ਹਜ਼ਾਰ ਦੀ ਸੰਦੀਪ ਮੈਂ ਦੇਣੀ ਹੂੰ।
ਛਿਆਹਠ ਦੀ ਦੇ ਦਾਂਗੇ। ਹਾਂ ਨਾ ਹੀ
ਜਾਨ ਛਿਆਹਠ ਹਜ਼ਾਰ ਦੀ, ਦੋ ਸੌ ਹੀ,
ਦੋ ਸੌ ਛੋੜ ਆ।
ਦੋ ਸੌ ਹੀ ਛੋੜ।
ਦੋ ਸੌ ਹੀ ਛੋੜ ਕਰਾ ਦੀ। ਇਹ ਵੀ ਗੱਬਣ,
ਇਹ ਸੂਈ ਕੱਟੀ,
ਨਹੀਂ ਨਹੀਂ ਸੂਈ ਸੂਈ ਆ
ਦੁੱਧ ਕਿੰਨਾ?
ਦੁੱਧ ਦਸ ਕਿਲੋ ਮਿੰਤੀ ਦਾ,
ਦਸ ਕਿਲੋ ਹੀ।
ਮੈਂ ਲੈ ਸ਼ੰਭੂ ਲੇਵਾ ਲੇਵਾ
ਇਹ ਦੂਜਣ
ਅੱਜ ਪੰਜਵਾਂ ਦਿਨ ਆ ਸੂਈ ਨੂੰ।
ਵਿਖਾ ਕਰਾ ਦੇ।
ਪੰਜਵਾਂ ਦਿਨ ਹੀ ਦੂਜਣ ਕੱਟੀ ਉਹ ਮਗਰ ਮੇਰੇ ਸਾਹਮਣੇ ਕਟਾ ਕੱਟੀ ਇਹਦੇ
ਕੱਟੀ ਇਹਦੇ ਮਗਰ।
ਲੈ ਗਏ ਹੋਰਾਂ ਨੂੰ, ਲੈ ਗਏ ਇਹਦਾ ਹੋਰਾਂ ਨੂੰ ਬਸ।
ਕੱਟੀ ਮਗਰ ਇਹਦੇ। ਵੇਖ ਇੱਧਰ ਵੇਖ ਵੇਖ ਇਹਦਾ ਵੀ
ਇਹਦਾ ਰੇਡ ਕਰੀ ਹੈ ਆ ਲੇਵਾ ਨੂੰ ਵਿਖਾ ਸ਼ੰਭੂ ਕਰ ਚੰਗੀ ਤਰ੍ਹਾਂ ਉਸ ਬਹਿ ਗਏ।
ਵਿਖਾ ਵਿਖਾ ਵੇਖ ਵੇਖ ਹਾਂ ਵੇਖ ਸੰਦੀਪ।
ਹਾਂਜੀ ਮੇਰਾ।
ਸੰਦੀਪ ਮੁੱਲ ਭਾਵੇਂ ਬਿਆਸੀ ਕਰਾ ਲਾ, ਅੱਸੀ ਅਠੱਤਰ ਪਝੱਤਰ ਹਜ਼ਾਰ ਦੀ ਮੈਂ ਦੇਣੀ ਓਏ,
ਹਾਂ,
ਬਹੱਤਰ ਦੀ ਦੇ ਦਈਏ, ਸੱਤਰ ਦੀ ਦੇ ਦਾਂਗੇ,
ਸੱਤਰ ਦੀ,
ਸੱਤਰ ਦੀ ਦੇ ਦਾਂਗੇ, ਉਣੱਤਰ
ਹਜ਼ਾਰ ਹੋਰ ਛੋੜ ਆ।
ਉਣੱਤਰ ਹਜ਼ਾਰ ਦੀ।
ਹਜ਼ਾਰ ਦੀ ਸੰਦੀਪ ਮੈਂ ਦੇਣੀ ਓਏ।
ਕਿਉਂ ਵੇਖਿਆ ਐ ਬੋਲੀਆਂ ਲੱਗਦੀਆਂ ਇੱਧਰ।
ਵੇਖ ਬੋਲੀਆਂ ਆ ਵੀ ਸੰਦੀਪ ਮੈਂ ਤੀਜੇ ਸੂਏ ਹੀ ਆ,
ਇਹ ਵੀ।
ਇਹ ਤੀਜਾ ਸੂਆ ਸੂਈ ਆ, ਇਹ ਕੋ
ਅੱਛਾ,
ਸੂਈ ਸੂਈ
ਦੁੱਧ ਹੋਊਗਾ ਦਸ ਹੀ, ਨੌ ਦੀ ਗਰੰਟੀ ਇਹਦੀ ਵੀ।
ਹੂੰ
ਵੇਖ
ਨੌ ਦੀ ਗਰੰਟੀ। ਇਹ ਵੀ ਦੇਖੋ ਕਰਾ ਦੇ।
ਵੇਖ
ਵਾਹ, ਆ ਠੀਕ ਆ ਫਿਰ,
ਇਹ ਵੀ ਮੈਂ ਦਸਾਂ ਬਾਰਾਂ ਦਿਨਾਂ ਸੂਈ ਸੰਦੀਪ, ਬਹੁਤ ਚੰਗੀ ਮੈਂ।
ਠੀਕ ਆ, ਚੱਲਣ ਦੋ ਮੇਰਾ ਜੀ,
ਚੱਲਣ ਦੇ ਚੱਲਣ ਦੇ ਸਾਡੇ ਇੱਥੇ ਇਹੋ ਭਾਅ ਚੱਲਣੇ ਆ।
ਐ ਚੱਲਣ ਦੇ, ਵੇਖੀ ਜਾਓ ਫਿਰ।
ਹਾਂ
ਹਾਂਜੀ ਜੀ,
ਸੰਦੀਪ, ਮੁੱਲ ਭਾਵੇਂ ਸਤਾਹਠ ਕਰਾ ਲਾ, ਪੈਂਹਠ ਦੀ ਦੇ ਦਈਏ,
ਹਾਂ,
ਬਾਹਠ ਦੀ ਦੇ ਦਾਂਗੇ,
ਬਾਹਠ ਦੀ,
ਸੱਠ ਦੀ,
ਸੱਠ ਦੀ ਦੇ ਦਾਂਗੇ,
ਸੱਠ ਦੀ ਦੇ ਦਾਂਗੇ ਜਾ,
ਸੱਠ ਦੀ
ਸੱਠ ਦੀ
ਸੱਠ ਦੀ।
ਚੱਲਣ ਦੇ, ਸੱਠ ਦੀ।
ਪੰਜ ਸੌ ਹੋਰ ਛੋੜ ਆ,
ਲੈ ਵੇਖ ਲਓ, ਨੌ
ਠੀਕ ਆ,
ਹਜ਼ਾਰ ਹੀ ਛੋੜ ਕਰ ਦਾਂਗੇ
ਹਜ਼ਾਰ ਪੰਜ, ਨੌ ਹਜ਼ਾਰ ਦੀ।
ਉਣਾਹਠ ਹਜ਼ਾਰ ਦੀ, ਉਣਾਹਠ ਹਜ਼ਾਰ ਦੀ।
ਨਾੜ ਦੀ।
ਆ ਸੰਦੀਪ, ਮੈਂ ਕੋਈ ਦੂਜੇ ਲਾਲੇ ਤੀਜੇ ਲਾਲੇ ਤੇ ਮੈਂ ਕੋਈ ਦੁੱਧ ਦਸ ਕਿਲੋ ਹੀ ਹੈ ਨਾ,
ਹਾਂ,
ਇਹ ਕੋਈ ਦੁੱਧ ਦਸ ਕਿਲੋ ਸੰਦੀਪ ਆ।
ਦਸ। ਹਾਂ
ਇਹਦੇ ਅਗਲੇ ਥਾਂ 'ਚ ਨਾ ਮਾੜਾ ਜਿਹਾ ਰਹਿਣਾ ਵਾ ਵਿੱਚ,
ਦਸ ਕਿਲੋ।
ਹਾਂ ਹਾਂ,
ਅੱਛਾ,
ਤੇ ਮਤਲਬ ਕਿ ਚਵਾਈ ਵਧੀਆ ਹੁੰਦੀ ਆ ਵੀ ਮਾੜਾ ਜਿਹਾ ਰੜਕਦਾ ਵਾ, ਆਪਾਂ ਦੱਸ ਕੇ ਦੇਣੀ ਆ।
ਆਪ ਦਸ ਕੇ ਦੇਣੀ ਆ, ਉਦਾਂ ਕੋਈ ਗੱਲ ਨਹੀਂ ਆ।
ਠੀਕ ਆ,
ਆ
ਚਵਾਈ ਦੀ ਐ ਫੇਟਿਆ ਮੈਂ ਪੂਰੀ ਪਾ ਦੁੱਧ
ਦੁੱਧ ਪੂਰਾ
ਦੁੱਧ ਪੂਰਾ ਏ, ਧਾਰ ਦਾ ਨਾ ਫਰਕ ਹੋਊਗਾ,
ਪੂਰਾ,
ਬਿਲ।
ਚਵਾਈ ਵੀ ਰੂੰ ਵਰਗੀ ਹੋਊਗੀ।
ਚਵਾਈ ਦੀ ਰੂਮ ਵਰਗੀ।
ਬਸ ਠੀਕ ਆ, ਆ ਜਾਓ ਕਰਾਂ ਦੀ।
ਮੈਂ ਨਾ ਸੰਦੀਪ ਇਹ ਬਹੱਤਰ ਪਝੱਤਰ ਹਜ਼ਾਰ ਦੀ, ਪਰ ਮੈਂ ਹੁਣ ਨਾ ਮਾੜਾ ਜਿਹਾ ਚੱਲ ਰਹਿਣੇ ਦਾ ਕਰਕੇ।
ਹੂੰ,
ਇਹ ਮੈਂ ਦਿੱਤੀ ਸੀ ਆਪਾਂ ਇਹਦੇ ਸਹੁਰਿਆਂ ਨੂੰ,
ਹਾਂ ਹਾਂ,
ਅੱਛਾ, ਹੂੰ,
ਉਹਨਾਂ ਕੋਲੋਂ ਲਿਆਂਦੀ ਐ ਕੀ।
ਪਿਛਲੇ ਸੂਏ ਉਹਨਾਂ ਕੋਲ ਹੀ। ਤੇ ਸੰਦੀਪ, ਇਹ ਮੈਂ ਦੇ ਦੇਣੀ ਆ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ,
ਆ
ਸਾਰੀਆਂ ਛੋਟਾਂ ਛੱਡ ਕੇ ਸੱਠ ਦੀ ਦੇ ਦਈਏ,
ਸੱਠ ਦੀ ਦੇ ਦਈਏ।
ਇੱਕ ਹਜ਼ਾਰ ਹੀ,
ਠੀਕ,
ਦੋ ਹਜ਼ਾਰ ਹੀ ਘੱਟ,
ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ ਦੀ।
ਉਣੰਜਾ ਹਜ਼ਾਰ ਦੀ।
ਬਾ ਵੇਖੀ ਯਾਰ, ਮੈਨੂੰ ਮੈਨੂੰ ਐ ਲਾ
ਆ ਆ ਹੀ ਪਹਿਲਾਂ ਝੋਟੀ ਸੰਦੀਪ,
ਜਿੱਦਾਂ ਜੇ ਤੁਸੀਂ ਨਾ ਕਿਤੇ ਲੜ ਪਏ ਨੇ।
ਸੰਦੀਪ ਅਸੀਂ ਆ ਹੀ ਪਹਿਲਾਂ ਝੋਟੀ।
ਹਾਂ, ਇਹ ਵੀ ਸੂਈ।
ਠੀਕ ਹੈ, ਦੁੱਧ
ਇਹਨੂੰ ਅੱਜ ਚੌਥਾ ਦਿਨ ਹੈ ਸੂਈ ਨੂੰ। ਇਹ ਸੰਦੀਪਾ ਮਾੜਾ ਜਿਹਾ ਭਾੜਾ ਲੈਂਦੀ ਆ, ਲੱਤ ਛੱਡਣੀ ਕੋਈ ਨਹੀਂ ਕਰਦੀ।
ਅੱਛਾ,
ਬੱਚੇ ਦੇ ਪਸੰਦ ਹੀ ਆ,
ਹਾਂਜੀ,
ਬੱਚੇ ਬੱਚਾ ਛੱਡ ਕੇ ਨਾਲ ਭਾੜਾ ਲੈਂਦੀ ਮਾੜਾ ਜਿਹਾ।
ਬੱਚੇ ਬੱਚਾ ਛੱਡ ਕੇ ਨਾਲ ਭਾੜਾ ਲੈਂਦੀ ਆ।
ਪਹਾੜਾ।
ਹਾਂਜੀ,
ਹਾਂ,
ਆ ਕੱਟੀ ਮਗਰ ਇਹਦੇ ਮੇਰੇ ਹਿਸਾਬ ਨਾਲ।
ਆ ਜਾ ਗੁਰਾਂ ਦਾ।
ਵੇ ਵੇ ਸੰਦੀਪ
ਹਾਂ, ਠੀਕ, ਤੋਰਨ ਦਾ।
ਵੇ, ਛੋਟੀ ਜੀ ਝੋਟੀ ਆ, ਛੋਟਾ ਜਿਹਾ ਮੁੱਲ ਕਰ ਦੇਣਾ ਆਪਾਂ ਦਾ,
ਇਹ ਲਾਸਟ ਪੀਸ ਹੀ ਆ
ਲਾਸਟ ਹੀ ਆ ਜੀ।
ਲਾਸਟ ਪੀਸ ਹੀ ਆ।
ਬਈ, ਲਾਸਟ ਪੀਸ। ਹੁਣ ਹੁਣ ਦੇਖੋ ਲਾਸਟ ਵੀ ਕਿੰਨਾ ਕਰਦੇ।
ਆ ਸੰਦੀਪ, ਮੁੱਲ ਤੇ ਇਹਦਾ ਹੈਗਾ ਸੱਠ, ਪੈਂਹਠ ਦੀ ਦੇ ਦਈਏ,
ਹਾਂ,
ਬਾਹਰ ਦੀ ਦੇ ਦਈਏ, ਦੇ
ਸੱਠ ਦੀ,
ਸੱਠ ਦੀ, ਹਜ਼ਾਰ ਛੋੜ
ਦਾਂਗੇ, ਹਜ਼ਾਰ ਘੱਟ ਸੱਠ ਦੇ ਦਾਂਗੇ।
ਇੱਕ ਹਜ਼ਾਰ ਹੋਰ ਅਠਵੰਜਾ ਦੀ, ਚੱਲਣ ਦਾ ਅਠਵੰਜਾ ਦੀ।
ਦੇ ਦਾਂਗੇ ਅਠਵੰਜਾ ਹਜ਼ਾਰ ਦੀ।
ਚਲੋ, ਇੱਕ, ਦੋ, ਤਿੰਨ, ਚਾਰ ਤੇ ਪੰਜ, ਛੇ ਤੇ ਸੱਤ, ਸੱਤ।
ਤਿੰਨ ਚਾਰ ਪੰਜ ਛੇ ਸੱਤ ਸੱਤ ਬਸ ਬਾਜੀ।
ਤੇ ਆਹ ਬੜਾ ਪੂਰੀ ਤਕੜੀ, ਹਾਂ, ਪੂਰੀ ਤਕੜੀ ਬੜਾ ਹੈ ਵੀ ਨੀਲੀ ਵਿੱਚ ਨਾਲੇ।
ਐ ਮੈਂ ਆਹ ਵੇ ਮੈਂ ਵੀ ਨੀਲੀ ਸੰਦੀਪ, ਨੀਲੀ ਸਮਝ ਲਓ, ਜੋ ਕਿਸੇ ਨੇ ਸਮਝਣਾ ਸੰਦੀਪ, ਕ੍ਰੋਸ ਸਮਝ, ਜੋ ਸਮਝਣਾ, ਪਰ ਆਪਾਂ ਤੇ ਆਪਾਂ ਨੀਲੀ ਦੀ ਨੀਲੀ ਕਹਿਣਾ ਹਨਾ।
ਹੁਣ ਬਾਈ ਜਿਹੜੇ ਮਰਜ਼ੀ ਸਮਝ ਲਓ, ਨੀਲੀ ਆ, ਗ੍ਰੇਡਰ ਆ, ਜੋ ਮਰਜ਼ੀ ਸਮਝ ਲਓ। ਬਸ ਬਸ ਬਸ।
ਬਾਕੀ ਆਪਣੇ ਤੋਂ ਬਾਅਦ ਵੀਰ ਵਾ ਬਸ ਬਸ।
ਬਾਕੀ ਇੱਥੇ ਆਓ ਮੇਰੇ ਵੀਰ, ਚੈੱਕ ਕਰਕੇ ਚੋਈ ਕਰਕੇ ਲੈ ਕੇ ਜਾਓ, ਠੀਕ ਹੈ ਨਾ ਜੀ?
ਬਾਕੀ ਸੰਦੀਪ, ਜਿਹੜੇ ਆਪਾਂ ਭਾਅ ਕਰਦੇ ਹਨਾ, ਚਲੋ
ਹਾਂਜੀ, ਬਿਲਕੁਲ।
ਆ ਬੱਚੇ ਵਿਖਾ ਦੇਣੇ ਸੀ, ਬੱਚੇ
ਆਪਾਂ ਵੇਚਣ ਵਾਲੇ ਕੀਤੇ ਆ।
ਨਾ ਨਾ ਹਾਂ,
ਬੱਚੇ ਵਿਖਾ ਦੇ, ਉਹ
ਬੱਚੇ ਵਿਖਾ ਦੇ ਬਈ।
ਬੱਚੇ ਵਿਖਾਓ ਜੀ।
ਜਿਹੜੀਆਂ ਮਗਰਲੀਆਂ ਤਿੰਨ ਉਹਨਾਂ ਦੇ ਆਓ
ਆਹ ਦੋ ਨੰਬਰ ਵਾਲੀ ਦਾ ਜੋ
ਅੱਛਾ,
ਕੱਟੀ।
ਆਹ ਕੱਟੀ,
ਹਾਂ,
ਤਾਜ਼ੇ ਅਮਨ ਦੇ ਸਾਰੇ ਬੱਚੇ ਵਿਖਾ ਦੇ।
ਆਹ ਜਿਹੜੀ ਦੂਜੇ ਨੰਬਰ ਤੇ, ਸਾਰੇ ਤਾਜ਼ੇ ਹੀ ਹੋ, ਆਹ ਤਾਜ਼ੇ ਹੀ ਆ।
ਆ ਜਿਹੜੀ ਉਹ ਨਾਠ ਵਾਲੀ ਮੈਂ ਉਹਦਾ ਜੀ, ਤੇ ਉਹ ਤਿੰਨ ਤਾਜੇ ਬੱਚੇ ਜੀ, ਸਾਰੇ ਤਾਜੇ।
ਚਲੋ, ਤਾਜ਼ੇ ਹੀ ਆ।
ਹਾਂਜੀ ਹਾਂਜੀ, ਬੋਲ ਨੰਬਰ।
ਬੋਲੋ ਨੰਬਰ ਜੀ ਫਿਰ।
ਨੰਬਰ ਆਪਣਾ ਹੈਗਾ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।